ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਫਿਰ ਇੱਕ ਇਤਿ- ਗੁਰਦੁਆਰਾ ਸਾਹਿਬ ਦੀ ਵੀਡੀਓ ਲੈ ਕੇ ਤੁਹਾਡੇ ਕੋਲ ਆਏ ਹਾਂ ਤੇ ਇਸ ਵੀਡੀਓ ਵਿੱਚ ਅੱਜ ਅਸੀਂ ਆਪ ਜੀ ਨੂੰ ਤਿੰਨ ਗੁਰੂ ਘਰਾਂ ਦੇ ਦਰਸ਼ਨ ਕਰਾਵਾਂਗੇ ਜੋ ਸਥਿਤ ਨੇ ਜੀ ਗੁਜਰਾਤ ਸੂਰਤ ਦੇ ਵਿੱਚ। ਤੇ ਇਹ ਜੋ ਅਸੀਂ ਤੁਹਾਨੂੰ ਪਹਿਲੇ ਗੁਰੂ ਘਰ ਦੇ ਦਰਸ਼ਨ ਕਰਾ ਰਹੇ ਹਾਂ, ਇਹ ਗੁਰਦੁਆਰਾ ਸਾਹਿਬ ਗੁਜਰਾਤ ਦਾ ਪਹਿਲਾ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਨਾਲ ਬਣਾਇਆ ਗਿਆ ਹੈ। ਇਹ ਜੋ ਤਿੰਨੇ ਗੁਰਦੁਆਰੇ ਸਾਹਿਬ ਨੇ, ਇਹ ਸੂਰਤ ਦੇ ਜੋ ਆਪਣੇ ਸਰਦਾਰ ਜਾਂ ਸਿੱਖ ਵੀਰ ਨੇ ਤੇ ਸੂਰਤ ਦੇ ਹੋਰ ਹਿੰਦੂ ਵੀਰ ਭਰਾਵਾਂ ਦੇ ਸਹਿਯੋਗ ਨਾਲ ਬਣਾਇਆ ਗਿਆ ਹੈ। ਕੋਈ ਇਤਿਹਾਸਿਕ ਗੁਰਦੁਆਰੇ ਨਹੀਂ ਹਨ, ਕਿਉਂਕਿ ਸਾਡੇ ਬਹੁਤ ਸਾਰੇ ਵੀਰ ਸੂਰਤ ਵਾਲੀ ਸਾਈਡ ਜਾਂਦੇ ਨੇ ਤੇ ਉੱਥੇ ਉਹਨਾਂ ਨੂੰ ਰਹਿਣ ਦਾ, ਖਾਣ ਦਾ, ਪੀਣ ਦਾ ਜਾਂ ਬਹੁਤ ਜ਼ਿਆਦਾ ਔਖਾ ਹੁੰਦਾ, ਤਾਂ ਉਹਦੇ ਕਰਕੇ ਅਸੀਂ ਇਹ ਵੀਡੀਓ ਬਣਾਈ ਹੈ ਕਿ ਇੱਥੇ ਤਿੰਨ ਗੁਰੂ ਘਰ ਹਨ ਜਿਨ੍ਹਾਂ ਵਿੱਚ ਰਹਿਣ ਲਈ ਏਸੀ ਕਮਰੇ, ਖਾ ਆਪਣਾ ਪ੍ਰਸ਼ਾਦਾ ਪਾਣੀ, ਲੰਗਰ ਸਾਰਾ ਕੁਛ ਚੌਵੀ ਘੰਟੇ ਮਿਲਦਾ। ਤੇ ਆਜੋ ਆਪਾਂ ਤੁਹਾਨੂੰ ਪਹਿਲਾਂ ਜੋ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਤੇ ਇਹਨਾਂ ਦੇ ਤੁਸੀਂ ਦਰਸ਼ਨ ਕਰੋ ਤੇ ਨਾਲ ਨਾਲ ਅਸੀਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੱਸ ਰਹੇ ਹਾਂ ਤੁਹਾਨੂੰ ਅਸੀਂ। ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਜੋ ਪਹਿਲਾ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਤੇ ਇਹ ਅੰਦਰ ਦਰਬਾਰ ਸਾਹਿਬ ਹੈ, ਤੁਸੀਂ ਇਹਦੇ ਦਰਸ਼ਨ ਕਰ ਸਕਦੇ ਹੋ। ਤੇ ਇਸੇ ਗੁਰਦੁਆਰਾ ਸਾਹਿਬ ਵਿੱਚ ਆਪਾਂ ਨੂੰ ਰਹਿਣ ਲਈ ਏਸੀ ਰੂਮ ਮਿਲ ਜਾਂਦੇ ਹਨ, ਜੋ ਕਿ ਸੱਤ ਸੌ ਰੁਪਇਆ ਇੱਕ ਦਿਨ ਦਾ ਚਾਰਜ ਹੈ ਰੂਮ ਦਾ। ਬਾਕੀ ਜੇ ਆਪਾਂ ਕਿਤੇ ਬਾਹਰ ਰੁਕਦੇ ਹਾਂ, ਕੋਈ ਆਪਣਾ ਵੀਰ ਭਰਾ Surat Gujarat ਵੱਲ ਜਾਂਦਾ, ਤਾਂ ਉੱਥੇ ਘੱਟੋ ਘੱਟ ਨਾਲ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਚਾਰਜ ਲੈਂਦੇ ਨੇ। ਤੇ ਇੱਥੇ ਬਹੁਤ ਵਧੀਆ ਸਿੰਘਾਂ ਵੱਲੋਂ ਵਿਵਸਥਾ ਕੀਤੀ ਗਈ ਹੈ ਰਹਿਣ ਦੀ। ਤੇ ਇਹ ਗੁਰਦੁਆਰਾ ਸਾਹਿਬ ਜੋ ਹੈ ਜੀ, ਗੁਰਦੁਆਰਾ ਆਪਣਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹੈ। ਤੇ ਜੇ ਤੁਸੀਂ ਇੱਥੇ ਜਾਣਾ ਹੋਏ ਤਾਂ ਰੇਲਵੇ ਸਟੇਸ਼ਨ ਤੋਂ ਜੋਗੀ ਕਿਰਪਾ ਸੁਸਾਇਟੀ ਹੈ, ਭਟਾਰ ਰੋਡ, ਜੋਗੀ ਕਿਰਪਾ ਸੁਸਾਇਟੀ ਹੈ ਜੀ ਭਟਾਰ ਰੋਡ 'ਤੇ, ਉੱਥੇ ਇਹ ਗੁਰਦੁਆਰਾ ਸਾਹਿਬ ਸਥਿਤ ਸਥਿਤ ਹੈ ਜੀ। ਇਹ ਤਿੰਨੇ ਗੁਰਦੁਆਰਾ ਸਾਹਿਬ ਨੇ ਜੋ ਤਕਰੀਬਨ ਰੇਲਵੇ ਸਟੇਸ਼ਨ ਤੋਂ ਚਾਰ ਜਾਂ ਪੰਜ ਕਿਲੋਮੀਟਰ ਦੀ ਦੂਰੀ ਦੇ ਵਿੱਚ ਨੇ, ਪਰ ਆਪਸ ਦੇ ਵਿੱਚ ਇਹ ਗੁਰਦੁਆਰਾ ਸਾਹਿਬ, ਦੋ ਗੁਰਦੁਆਰਾ ਸਾਹਿਬ, ਇੱਕ ਜਿਹੜਾ ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤੇ ਇੱਕ ਗੁਰੂ ਰਾਮਦਾਸ ਜੀ ਦਾ ਗੁਰਦੁਆਰਾ, ਇਹ ਆਪਸ ਦੇ ਵਿੱਚ ਕੋਈ ਤਕਰੀਬਨ ਇੱਕ ਕਿਲੋਮੀਟਰ ਦੀ ਦੂਰੀ 'ਤੇ ਨੇ। ਤੇ ਇੱਕ ਗੁਰਦੁਆਰਾ ਸਾਹਿਬ ਹੈ ਜੋ ਉਦੈਣ ਨਾ ਉਦਨਾ ਉਦਨਾ ਨਾਮ ਦਾ ਜਗ੍ਹਾ ਉੱਥੇ ਪੈਂਦਾ ਹੈ, ਜਿਸ ਨੂੰ ਗੁਰੂ ਨਾਨਕ ਦੀ ਵਾੜੀ, ਗੁਰੂ ਨਾਨਕ ਵਾੜੀ ਗੁਰਦੁਆਰਾ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਉੱਥੇ ਵੀ ਸੰਗਤ ਜਾਂਦੀ ਹੈ ਜੀ। ਪਰ ਇਸ ਗੁਰਦੁਆਰਾ ਸਾਹਿਬ ਵਿੱਚ ਰਹਿਣ ਲਈ, ਇਹ ਜੋ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਨਾਲ ਹੈ ਜੀ।
ਤੇ ਸੰਗਤ ਜੀ।
ਤੇ ਇਸ ਗੁਰਦੁਆਰੇ ਨੂੰ ਇਸ ਸੁਸਾਇਟੀ ਹੈ ਜੋ ਉਹ ਚਲਾ ਰਹੀ ਹੈ ਗੁਰਦੁਆਰਾ ਸਾਹਿਬ ਨੂੰ ਤੇ ਉਹਨਾਂ ਵੱਲੋਂ ਹੀ ਸੇਵਾ ਕੀਤੀ ਜਾਂਦੀ ਹੈ ਜੀ। ਚੌਵੀ ਘੰਟੇ ਇੱਥੇ ਕੀਰਤਨ ਕੀਤਾ ਜਾਂਦਾ ਹੈ, ਮਹਾਰਾਜ ਜੀ ਦਾ ਪ੍ਰਕਾਸ਼, ਸੁੱਖ ਆਸਣ ਸੇਮ ਬਹੁਤ ਹੀ ਵਧੀਆ ਢੰਗ ਨਾਲ ਤੇ ਬਹੁਤ ਹੀ ਸ਼ਰਧਾ ਨਾਲ ਇੱਥੋਂ ਸੰਗਤਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ ਜੀ। ਤੇ ਇਹ ਗੁਰਦੁਆਰਾ ਸਾਹਿਬ ਜੇ ਤੁਸੀਂ ਆਉਣਾ ਤਾਂ ਰੇਲਵੇ ਸਟੇਸ਼ਨ ਤੋਂ ਤੁਸੀਂ ਯੋਗੀ ਕਿਰਪਾ ਸੁਸਾਇਟੀ ਭਟਾਰ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਆ ਸਕਦੇ ਹੋ। ਜੇ ਨਹੀਂ ਪਤਾ ਲੱਗਦਾ ਤਾਂ ਆਟੋ ਵਾਲੇ ਨੂੰ ਤੁਸੀਂ ਗੁਰੂ ਨਾਨਕ ਹੋਸਪਿਟਲ, ਇਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ। ਬਿਲਕੁਲ ਨਾਲ ਹੀ ਸਾਹਮਣੇ ਗੁਰੂ ਨਾਨਕ ਹੋਸਪਿਟਲ ਹੈ, ਉਸ ਦਾ ਨਾਂ ਲੈ ਕੇ ਤੁਸੀਂ ਇਸ ਗੁਰਦੁਆਰਾ ਸਾਹਿਬ ਵਿੱਚ ਆ ਸਕਦੇ ਹੋ। ਤੇ ਸਟੇਸ਼ਨ ਤੋਂ ਇੱਥੇ ਆਉਣ ਲਈ ਆਟੋ ਵਾਲਾ ਪੰਜਾਹ ਰੁਪਈਏ ਲੈਂਦਾ ਜੀ ਤੇ ਉੱਥੋਂ ਆਪਾਂ ਆ ਕੇ ਇਸ ਗੁਰਦੁਆਰਾ ਸਾਹਿਬ ਦੇ ਸਾਹਮਣੇ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਯਾਤਰੀ ਨਿਵਾਸ ਬਣਿਆ ਹੋਇਆ ਹੈ, ਜਿੱਥੇ ਤੁਸੀਂ ਆ ਕੇ ਸੱਤ ਸੌ ਰੁਪਏ ਵਿੱਚ ਕਮਰਾ ਲੈ ਕੇ ਜਿੰਨੇ ਦਿਨ ਰਹਿਣਾ ਰਹਿ ਸਕਦੇ ਹੋ। ਕਾਫੀ ਰੂਮ ਨੇ ਇੱਥੇ। ਬਾਕੀ ਜੋ ਗੁਰਦੁਆਰਾ ਸਾਹਿਬ ਇਸ ਦੇ ਨਾਲ ਹੈ ਜੀ ਸ਼੍ਰੀ ਗੁਰੂ ਰਾਮਦਾਸ ਜੀ ਦਾ, ਉੱਥੇ ਇਹ ਕਮਰਿਆਂ ਦੀ ਵਿਵਸਥਾ ਨਹੀਂ ਹੈਗੀ। ਤੇ ਜਿਹੜਾ ਉਦਨ ਉਦਨ ਨਾਮ ਦਾ ਉਦਨਾ ਉਦਨਾ ਨਾਮ ਦਾ ਜੋ ਆਪਣਾ ਕਸਬਾ, ਉੱਥੇ ਜਿਹੜਾ ਗੁਰਦੁਆਰਾ ਗੁਰੂ ਨਾਨਕ ਦੀ ਵਾੜੀ ਆ, ਉੱਥੇ ਇਹ ਦੋ ਤਿੰਨ ਰੂਮ ਨੇ, ਪਰ ਏਸੀ ਰੂਮ ਨਹੀਂ ਹੈਗੇ, ਉਹ ਵੀ ਬੁੱਕ ਰਹਿੰਦੇ ਨੇ ਜ਼ਿਆਦਾਤਰ। ਜੇ ਤੁਸੀਂ ਰੂਮ ਲੈਣਾ ਤਾਂ ਇਸ ਗੁਰਦੁਆਰਾ ਸਾਹਿਬ ਵਿੱਚ ਆ ਸਕਦੇ ਹੋ। ਤੇ ਸੰਗਤ ਜੀ, ਆ ਤੁਸੀਂ ਦਰਸ਼ਨ ਕੀਤੇ ਤੇ ਇੱਥੇ ਸ਼ਾਮ ਨੂੰ ਤੁਸੀਂ ਦੇਖ ਸਕਦੇ ਹੋ ਸੰਗਤ ਬੜੇ ਹੀ ਪਿਆਰ ਨਾਲ ਤੇ ਸਤਿਕਾਰ ਨਾਲ ਬਹਿ ਕੇ ਗੁਰੂ ਦਾ ਲੰਗਰ ਛਕਦੀ ਹੈ ਤੇ ਨਾਲ ਰੂਮ ਨੇ, ਰਹਿਣ ਦੀ ਬਹੁਤ ਵਧੀਆ ਵਿਵਸਥਾ ਇਸ ਗੁਰਦੁਆਰਾ ਸਾਹਿਬ ਵਿੱਚ। ਤੇ ਤੁਸੀਂ ਨਾਲ ਨਾਲ ਦਰਸ਼ਨ ਕਰੋ ਜੀ ਤੇ ਨਾਲ ਨਾਲ ਅਸੀਂ ਤੁਹਾਨੂੰ ਦੱਸ ਰਹੇ ਹਾਂ, ਕਿਉਂਕਿ ਪੰਜਾਬ ਵਾਲੀ ਸਾਈਡ ਤੋਂ ਜਾਂ ਕਿਸੇ ਹੋਰ ਸਾਈਡਾਂ ਤੋਂ ਬਹੁਤ ਸਾਰੇ ਸਾਡੇ ਵੀਰ ਨੇ ਜੋ ਗੁਜਰਾਤ ਵਿੱਚ ਆਉਂਦੇ ਹਨ, ਸੂਰਤ ਖਾਸ ਕਰਕੇ, ਜਿੱਥੇ ਬਹੁਤ ਹੀ ਵੱਡਾ ਵਪਾਰੀਆਂ ਦਾ ਗੜ੍ਹ ਹੈ, ਇੱਥੇ ਕੁਝ ਸਮਾਨ ਖਰੀਦਣ ਲਈ ਆਉਂਦੇ ਨੇ ਤਾਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ। ਇੱਥੇ ਜੋ ਹੋਟਲ ਵਾਲੇ ਨੇ ਉਹ ਦੋ ਦੋ ਹਜ਼ਾਰ ਰੁਪਈਆ, ਪੰਦਰਾਂ ਪੰਦਰਾਂ ਸੌ ਰੁਪਈਆ ਇੱਕ ਇੱਕ ਦਿਨ ਦਾ ਚਾਰਜ ਲੈਂਦੇ ਨੇ ਤੇ ਉਸ ਵਿੱਚ ਆਪਣੀ ਇੰਨੀ ਜ਼ਿਆਦਾ ਮਤਲਬ ਆਪਾਂ ਸੇਫ ਮਹਿਸੂਸ ਵੀ ਨਹੀਂ ਕਰ ਸਕਦੇ। ਪਰ ਇਹ ਗੁਰੂ ਘਰ ਵਿੱਚ ਬਹੁਤ ਹੀ ਵਧੀਆ ਸਾਨੂੰ ਸਵੇਰੇ ਬ੍ਰੇਕਫਾਸਟ, ਉਦੋਂ ਬਾਅਦ ਲੰਚ, ਡਿਨਰ, ਤਿੰਨੇ ਟਾਈਮ ਦਾ ਸਾਨੂੰ ਲੰਗਰ ਇੱਥੇ ਗੁਰੂ ਸਾਹਿਬ ਵਿੱਚ ਬਹੁਤ ਹੀ ਵਧੀਆ ਪਿਆਰ ਸਤਿਕਾਰ ਨਾਲ ਸੰਗਤਾਂ ਨੂੰ ਛਕਾਇਆ ਜਾਂਦਾ। ਚਾਹ ਦੀ ਵਿਵਸਥਾ, ਰਹਿਣ ਦੀ ਵਿਵਸਥਾ, ਨਾਲ ਅਟੈਚ ਬਾਥਰੂਮ ਔਰ ਸੱਤ ਸੌ ਰੁਪਈਆ ਇੱਕ ਦਿਨ ਦਾ ਰੈਂਟ, ਬਹੁਤ ਹੀ ਵਧੀਆ। ਅਗਰ ਕੋਈ ਯਾਤਰੀ ਕੋਈ ਕੋਈ ਦਰਸ਼ਨ ਕਰਨ ਲਈ ਜਾਂ ਗੁਜਰਾਤ ਵਾਲੀ ਸਾਈਡ ਤੋਂ ਲੰਘਦਾ ਜਾਂ ਰਾਤ ਹੋਲਟ ਕਰਨਾ ਹੋਵੇ ਤਾਂ ਇਹ ਸਭ ਤੋਂ ਬੈਸਟ ਹੈ ਜੀ। ਇਸ ਗੁਰਦੁਆਰਾ ਸਾਹਿਬ ਵਿੱਚ ਜ਼ਰੂਰ ਜਾਓ, ਗੁਰੂ ਸਾਹਿਬ ਦੇ ਦਰਸ਼ਨ ਕਰੋ ਤੇ ਨਾਲੇ ਗੁਜਰਾਤ ਦੇ ਵਿੱਚ ਆਪਣੇ ਹੋਰ ਦੋ ਗੁਰਦੁਆਰੇ ਨੇ, ਉਹਨਾਂ ਦੇ ਵੀ ਤੁਸੀਂ ਨਾਲ ਨਾਲ ਦਰਸ਼ਨ ਕਰ ਸਕਦੇ ਹੋ। ਇਹ ਸੰਗਤ ਜੀ ਗੁਰਦੁਆਰਾ ਸਾਹਿਬ ਦੇ ਬਾਹਰ ਦਾ ਦ੍ਰਿਸ਼ ਹੈ। ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਜੋ ਅਸੀਂ ਤੁਹਾਨੂੰ ਦੱਸਿਆ ਸੀ, ਜੇ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਹੋਸਪਿਟਲ ਹੈ ਜਿਹਦੇ ਸਾਹਮਣੇ ਬਿਲਕੁਲ।
ਤੁਸੀਂ ਆਟੋ ਵਾਲੇ ਨੂੰ ਦੱਸ ਸਕਦੇ ਹੋ, ਇੱਥੇ ਵੀ ਲੈ ਆਉਣਗੇ। ਪੰਜਾਹ ਰੁਪਏ ਲੈਂਦਾ ਜੀ ਆਟੋ ਵਾਲਾ ਇੱਥੇ ਆਉਣ ਦੇ। ਤੇ ਕਿਰਪਾ ਕਰਕੇ ਸੰਗਤ ਜੀ, ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਸੰਗਤ ਜੀ, ਇਹ ਇੱਥੇ ਰੂਮ ਨੇ ਜੀ ਆਪਣੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਯਾਤਰੀ ਨਿਵਾਸ ਹੈ। ਇੱਥੇ ਬਹੁਤ ਹੀ ਵਧੀਆ ਸਾਫ ਸੁਥਰੇ, ਉੱਪਰ ਜਾਣ ਲਈ ਲਿਫਟ ਦੀ ਵਿਵਸਥਾ ਹੈ ਤੇ ਰੂਮ ਆਪਾਂ ਲੈ ਸਕਦੇ ਹਾਂ। ਤੇ ਇਹ ਤੁਸੀਂ ਦੇਖ ਸਕਦੇ ਹੋ। ਤੇ ਇਸ ਦੇ ਨਾਲ ਹੀ ਅਸੀਂ ਦੂਸਰੇ ਗੁਰੂ ਘਰ ਗੁਰਦੁਆਰਾ ਗੁਰੂ ਰਾਮਦਾਸ ਜੀ ਇਹ ਉੱਥੇ ਪਹੁੰਚ ਚੁੱਕੇ ਹਾਂ ਜੀ। ਤੇ ਇਸ ਗੁਰਦੁਆਰਾ ਸਾਹਿਬ ਦੇ ਵੀ ਤੁਸੀਂ ਜੇ ਦਰਸ਼ਨ ਕਰਨੇ ਹੋਣ ਤਾਂ ਉੱਥੋਂ ਪੈਦਲ ਵੀ ਆਪਾਂ ਆ ਸਕਦੇ ਹਾਂ। ਜੇ ਪੈਦਲ ਨਹੀਂ ਤਾਂ ਆਟੋ ਵਾਲਾ ਵੀਹ ਰੁਪਏ ਲੈਂਦਾ ਜੀ ਉੱਥੋਂ ਆਉਣ ਦੇ। ਤਾਂ ਇਹ ਗੁਰਦੁਆਰਾ ਤਕਰੀਬਨ ਇੱਕ ਕਿਲੋਮੀਟਰ ਦੀ ਦੂਰੀ ਦੇ ਉੱਤੇ ਸਥਿਤ ਹੈ ਜੀ। ਤੇ ਇਹ ਗੁਰੂ ਆਪਣਾ ਇਸ ਗੁਰਦੁਆਰਾ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਜੇ ਤੁਸੀਂ ਇੱਥੇ ਆਉਣਾ ਹੈ ਤਾਂ ਆਟੋ ਵਾਲੇ ਨੂੰ ਝੂਲੇ ਲਾਲ ਸੁਸਾਇਟੀ ਭਟਾਰ ਰੋਡ, ਇਹ ਵੀ ਝੂਲੇ ਲਾਲ ਸੁਸਾਇਟੀ ਹੈ ਜੀ, ਭਟਾਰ ਰੋਡ ਵਿੱਚ ਸਥਿਤ ਹੈ ਗੁਰਦੁਆਰਾ ਸਾਹਿਬ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਥੱਲੇ ਲੰਗਰ ਦੀ ਵਿਵਸਥਾ ਤੇ ਉੱਪਰ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ, ਜੋ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ। ਆਜੋ ਅੰਦਰ ਚੱਲਦੇ ਹਾਂ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ ਮਹਾਰਾਜ ਜੀ ਦੇ ਅੰਦਰ। ਬਹੁਤ ਹੀ ਵਧੀਆ, ਬਹੁਤ ਹੀ ਪਿਆਰ ਸਤਿਕਾਰ ਨਾਲ ਇੱਥੇ ਸੰਗਤ ਆਉਂਦੀ ਹੈ, ਹਾਜ਼ਰੀ ਲਾਉਂਦੀ ਹੈ ਅਤੇ ਬਾਹਰੋਂ ਆਏ ਯਾਤਰੀਆਂ ਨਾਲ ਬਹੁਤ ਹੀ ਜਿੰਨਾ ਵੀ ਹੋ ਸਕੇ ਇੱਥੋਂ ਦੇ ਸਟਾਫ ਵੱਲੋਂ, ਇੱਥੋਂ ਦੇ ਗੁਰੂ ਸਿੰਘ ਸਾਹਿਬ ਦੇ ਜੋ ਗੁਰੂ ਘਰ ਵਿੱਚ ਲੱਗੀਆਂ ਡਿਊਟੀਆਂ ਨੇ ਜਿਨ੍ਹਾਂ ਦੀਆਂ, ਬਹੁਤ ਹੀ ਹੈਲਪ ਕਰਦੇ ਹਨ। ਕਿਸੇ ਵੀ ਪ੍ਰਕਾਰ ਦੀ ਮਦਦ ਦੀ ਜ਼ਰੂਰਤ, ਕਿਸੇ ਕੁਛ ਵੀ ਹੋਵੇ ਤਾਂ ਬਹੁਤ ਹੀ ਅੱਗੇ ਵੱਧ ਕੇ ਆਪ ਜੀ ਦੀ ਸਹਾਇਤਾ ਕਰਦੇ ਹਨ। ਅੰਦਰ ਤੁਸੀਂ ਦੇਖ ਸਕਦੇ ਹੋ ਸੁੱਖ ਆਸਣ ਵਾਲਾ ਸਥਾਨ ਤੇ ਇੱਧਰ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਤੇ ਸੰਗਤ ਜੀ, ਇਹ ਸੀ ਦੂਸਰਾ ਗੁਰਦੁਆਰਾ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਇਸ ਦੇ ਨਾਲ ਹੀ ਅਸੀਂ ਜਿਵੇਂ ਤੁਹਾਨੂੰ ਦੱਸਿਆ ਸੀ, ਇਸ ਵਿੱਚ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਗੁਰੂ ਘਰਾਂ ਦੇ ਦਰਸ਼ਨ ਕਰਾਵਾਂਗੇ। ਜੋ ਤੀਸਰਾ ਗੁਰੂ ਘਰ ਹੈ ਉਸ ਦੇ ਵੀ ਆਪਾਂ ਨੂੰ ਇਸ ਤੋਂ ਬਾਅਦ ਆਪਾਂ ਆਪ ਜੀ ਨੂੰ ਉਸ ਦੇ ਦਰਸ਼ਨ ਕਰਾਵਾਂਗੇ। ਤੇ ਆਜੋ ਫਿਰ, ਤੁਸੀਂ ਇਸ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਇਸ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕੀਤੇ, ਜਿੱਥੇ ਰਹਿਣ ਵਾਸਤੇ ਰੂਮ ਦਾ ਖਾਸ ਪ੍ਰਬੰਧ ਕੀਤਾ ਹੋਇਆ ਹੈ। ਤੇ ਇੱਕ ਗੁਰਦੁਆਰਾ ਰੇਲਵੇ ਸਟੇਸ਼ਨ ਦੇ ਕੋਲ ਹੈ ਜੀ, ਉੱਥੇ ਰਹਿਣ ਦੀ ਵਿਵਸਥਾ ਨਹੀਂ ਹੈ, ਉੱਥੋਂ ਤੁਸੀਂ ਉਹਨਾਂ ਦੇ ਦਰਸ਼ਨ ਕਰ ਸਕਦੇ ਹੋ। ਤੇ ਤਿੰਨ ਗੁਰਦੁਆਰੇ, ਟੋਟਲ ਚਾਰ ਗੁਰੂ ਘਰ ਹਨ ਸੂਰਤ ਵਿੱਚ, ਗੁਜਰਾਤ 'ਚ। ਤੇ ਇੱਕ ਅੱਸੀ ਕਿਲੋਮੀਟਰ ਇੱਥੋਂ ਗੁਰਦੁਆਰਾ ਗੁਰੂ ਚਾਦਰ ਸਾਹਿਬ ਹੈ ਜੀ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਚਾਦਰ 'ਤੇ ਬਹਿ ਕੇ ਸਮੁੰਦਰ ਨੂੰ ਪਾਰ ਕੀਤਾ ਸੀ। ਤੇ ਇਹ ਉਹ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਉਸ ਦੇ ਦਰਸ਼ਨ ਕਰਨ ਲਈ ਵੀ ਤੁਸੀਂ ਇੱਥੋਂ ਜਾ ਸਕਦੇ ਹੋ। ਇੱਥੋਂ ਅੱਸੀ ਕਿਲੋਮੀਟਰ ਹੈ, ਇੱਥੇ ਤੁਸੀਂ ਰਹਿਣ ਲਈ ਵਿਵਸਥਾ ਕਰਕੇ ਉੱਥੇ ਜਾ ਸਕਦੇ ਹੋ। ਤੇ ਆਜੋ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੋ ਤੀਸਰਾ ਗੁਰਦੁਆਰਾ ਸਾਹਿਬ ਹੈ ਸੂਰਤ ਦੇ ਵਿੱਚ, ਜਿਸ ਦਾ ਅਸੀਂ ਆਪ ਜੀ ਨੂੰ ਨਾਂ ਦੱਸਿਆ ਸੀ ਗੁਰਦੁਆਰਾ ਗੁਰੂ ਨਾਨਕ ਵਾੜੀ। ਇਸ ਦੇ ਤੁਸੀਂ ਦਰਸ਼ਨ ਕਰੋ। ਇਹ ਮੇਨ ਰੋਡ ਦੇ ਉੱਪਰ ਗੁਰਦੁਆਰਾ ਹੈ ਤੇ ਇਸ ਗੁਰਦੁਆਰਾ ਸਾਹਿਬ ਵਿੱਚ ਜੇ ਤੁਸੀਂ ਆਉਣਾ ਹੈ ਤਾਂ ਆਪ ਜੀ ਨੂੰ ਉ- ਉਦਨਾ ਨਾਮ ਦੱਸਣਾ ਪਏਗਾ ਕਿ ਉਦਨਾ ਅ, ਗੁਰੂ ਨਾ ਗੁਰਦੁਆਰਾ ਸਾਹਿਬ ਸਿ- ਸਿੱਧਾ ਆਪਾਂ ਕਹਿ ਸਕਦੇ ਕਿ ਉਦਨਾ ਗੁਰਦੁਆਰਾ ਸਾਹਿਬ ਜਾਣਾ, ਉੱਥੋਂ ਤਕਰੀਬਨ ਅ, ਰਿਕਸ਼ੇ ਵਾਲਾ ਪੰਜਾਹ ਰੁਪਏ ਲੈਂਦਾ ਹੈ ਜੀ, ਅਤੇ ਤਿੰਨ ਸਾਢੇ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਉੱਤੇ ਗੁਰਦੁਆਰਾ ਸਾਹਿਬ ਹੈ। ਅਤੇ ਅਤੇ ਇਹ ਗੁਰਦੁਆਰਾ ਦਾ ਨਾਂ ਹੈ ਜੀ ਨਾਨਕ ਅ, ਸ਼੍ਰੀ ਗੁਰੂ ਨਾਨਕ ਨਾਨਕ ਵਾੜੀ। ਅਤੇ ਆ ਜਾਓ, ਆਪਾਂ ਅੰਦਰ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਜੀ। ਤੁਸੀਂ ਇੱਕ ਇਹ ਅੰਦਰੋਂ ਦਰਸ਼ਨ ਕਰ ਸਕਦੇ ਹੋ। ਇਸ ਗੁਰਦੁਆਰਾ ਸਾਹਿਬ ਵਿੱਚ ਵੀ ਮਹਾਰਾਜ ਦਾ ਪ੍ਰਕਾਸ਼ ਉੱਪਰ ਕੀਤਾ ਹੋਇਆ। ਇੱਥੇ ਤਿੰਨੇ ਗੁਰਦੁਆਰਾ ਸਾਹਿਬ ਵਿੱਚ ਉੱਪਰ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਇਹਦੇ ਥੱਲੇ ਲੰਗਰ ਦੀ ਵਿਵਸਥਾ ਕੀਤੀ ਹੋਈ ਹੈ ਅਤੇ ਇੱਥੇ ਸੰਗਤਾਂ ਬਹੁਤ ਹੀ ਸ਼ਰਧਾ ਨਾਲ ਆ ਕੇ ਸੇਵਾ ਕਰਦੀਆਂ ਹਨ ਅਤੇ ਨਾਮ ਜਪਦੀਆਂ ਹਨ। ਅਤੇ ਆ ਜਾਓ, ਆਪਾਂ ਨਾਲ ਹੀ ਤੁਹਾਨੂੰ ਇੱਥੋਂ ਦੇ ਜੋ ਸੇਵਾਦਾਰ ਸਨ ਉਹਨਾਂ ਤੋਂ ਇਸ ਗੁਰਦੁਆਰੇ ਦਾ ਇਤਿਹਾਸ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ, ਅਤੇ ਉਹਨਾਂ ਦਾ ਇਤਿਹਾਸ ਸੁਣਨ ਤੋਂ ਬਾਅਦ ਵਾਹਿਗੁਰੂ ਜੀ ਸਾਨੂੰ ਇਜਾਜ਼ਤ ਦਿਓ। ਅਤੇ ਆਪ ਜੀ ਅੱਗੇ ਬੇਨਤੀ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਪਲੀਜ਼, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਸ਼ੇਅਰ ਕਰਿਓ, ਤਾਂ ਕਿ ਜੋ ਵੀ ਕੋਈ ਆਪਣਾ ਯਾਤਰੀ ਸੂਰਤ ਵਾਲੀ ਸਾਈਡ ਗੁਜਰਾਤ ਵਾਲੀ ਜਾਂਦਾ ਤਾਂ ਉਸ ਨੂੰ ਕੋਈ ਪਰੇਸ਼ਾਨੀ ਨਾ ਆਵੇ, ਤਾਂ ਇਹ ਗੁਰੂ ਘਰਾਂ ਦੇ ਦਰਸ਼ਨ ਕਰ ਸਕੇ। ਬਹੁਤ ਹੀ ਵੱਡਾ ਸੁੰਦਰ ਗੁਰਦੁਆਰਾ ਸਾਹਿਬ ਦੇਖੋ ਤੁਸੀਂ ਬਣਾਇਆ ਹੋਇਆ ਹੈ। ਇੱਥੇ ਰਹਿਣ ਲਈ ਕੋਈ ਵੀ ਦਿੱਕਤ ਨਹੀਂ ਕਿਸੇ ਚੀਜ਼ ਦੀ, ਬਹੁਤ ਹੀ ਸਾਰਿਆਂ ਦਾ ਹੈਲਪ ਵੱਧ ਤੋਂ ਵੱਧ ਕੀਤੀ ਜਾਂਦੀ ਹੈ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ। ਅਤੇ ਇਸ ਗੁਰਦੁਆਰਾ ਸਾਹਿਬ ਵੀ ਰਹਿਣ ਲਈ ਸਿਰਫ ਦੋ ਚਾਰ ਹੀ ਕਮਰੇ ਹਨ, ਅਤੇ ਜੇ ਰਹਿਣ ਲਈ ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਦੁਆਰਾ ਸਾਹਿਬ ਹੀ ਜਾਣਾ ਪੈਂਦਾ। ਅਤੇ ਆ ਜਾਓ ਤੁਸੀਂ ਅ, ਇੱਥੋਂ ਦੇ ਜੋ ਸੇਵਾਦਾਰ ਨੇ ਥੱਲੇ ਲੰਗਰ ਹਾਲ ਦੇ ਵਿੱਚ ਆਪਾਂ ਚੱਲਦੇ ਹਾਂ ਤੁਹਾਨੂੰ ਲੈ ਕੇ, ਅਤੇ ਉਸ ਗੁਰਦੁਆਰੇ ਦੇ ਲ- ਅ, ਲੰਗਰ ਹਾਲ ਦੇ ਦਰਸ਼ਨ ਕਰਵਾਉਂਦੇ ਹਾਂ, ਅਤੇ ਨਾਲ ਹੀ ਜੋ ਉੱਥੇ ਦੇ ਸੇਵਾਦਾਰ ਨੇ ਉਹਨਾਂ ਤੋਂ ਇਸ ਗੁਰਦੁਆਰਾ ਸਾਹਿਬ ਦਾ ਨਾਂ ਜੋ ਅ, ਨਾ ਅ, ਗੁਰੂ ਅ, ਨਾਨਕ ਦੀ ਵਾੜੀ ਰੱਖਿਆ ਗਿਆ ਸੀ, ਅਤੇ ਕ- ਉਹ ਕਿਸ ਮਕਸਦ ਤੋਂ ਰੱਖਿਆ ਗਿਆ ਸੀ, ਅਤੇ ਉਹਨਾਂ ਤੋਂ ਜ- ਅ, ਸੁਣਦੇ ਹਾਂ। ਅਤੇ ਇਹ ਗੁਰੂ ਸ- ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ ਜੀ। ਅਤੇ ਸਾਨੂੰ ਇਸ ਤੋਂ ਬਾਬਾ ਜੀ ਤੋਂ ਸੁਣਨ ਤੋਂ ਬਾਅਦ ਸੰਗਤ ਜੀ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਆਜੋ ਸੰਗਤ ਜੀ, ਆਪਾਂ ਹੁਣ ਇੱਥੋਂ ਦੇ ਸੇਵਾਦਾਰ ਤੋਂ ਸੁਣਦੇ ਹਾਂ ਜੀ ਇਸ ਗੁਰਦੁਆਰਾ ਸਾਹਿਬ ਜੋ ਗੁਰੂ ਨਾਨਕ ਦੀ ਵਾੜੀ ਹੈ ਕਾਹਤੋਂ ਨਾਂ ਰੱਖਿਆ ਗਿਆ ਸੀ ਅਤੇ ਉਹਨਾਂ ਦੇ ਕੀ ਵਿਚਾਰ ਨੇ, ਅਤੇ ਕਿਰਪਾ ਕਰਕੇ ਤੁਸੀਂ ਉਹਨਾਂ ਦੇ ਮੁਖੀ ਸੁਣੋ। ਅਤੇ ਇੱਥੇ ਆਉਂਦੇ ਹੋ ਗੁਜਰਾਤ ਸੂਰਤ ਵਾਲੀ ਸਾਈਡ, ਇਹਨਾਂ ਗੁਰਦੁਆਰਾ ਵਿੱਚ ਜ਼ਰੂਰ ਆਓ। ਜੇ ਕੋਈ ਸੇਵਾ ਅ, ਦੇਣਾ ਚਾਹੁੰਦਾ ਇਸ ਗੁਰਦੁਆਰਾ ਸਾਹਿਬ ਵਿੱਚ ਸੇਵਾ, ਕਿਉਂਕਿ ਆਪਣੇ ਓਨੇ ਸਿੱਖ ਭਰਾ ਨੇ ਇੱਧਰ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਗੁਰਦੁਆਰਾ ਸਾਹਿਬ ਚਲਾਏ ਜਾ ਰਹੇ ਨੇ। ਕੁਛ ਹੋਰ ਵੀ ਦਾਨੀ ਸੱਜਣ ਨੇ ਜੋ ਇਸ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਦੇ ਹਨ, ਅਤੇ ਬਹੁਤ ਹੀ ਪਿਆਰ ਅਤੇ ਸਤਿਕਾਰ ਨਾਲ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਕੀਤੀ ਜਾਂਦੀ ਹੈ।
ਹਾਂਜੀ, ਇਸ ਟਾਈਮ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਉਧਰ ਗਏ ਸੀ ਆਪਣਾ ਅ, ਮੱਕੇ ਮਦੀਨੇ, ਤੇ ਇੱਥੇ ਨਦੀ ਆ ਆਪਣੇ ਲਾਗੇ, ਉੱਥੋਂ ਪਾਰ ਹੋ ਕੇ ਗਏ ਤੇ ਉੱਥੇ ਤੇ ਥੋੜ੍ਹਾ ਜਿਹਾ ਹੀ ਉਹਨਾਂ ਨੇ ਜੋ ਵੀ ਆਪਣਾ ਸਮਾਨ ਸੀ ਰੱਖਿਆ ਤੇ ਉੱਥੇ ਮੰਦਰ ਦੇ ਉਹਦੇ ਵਿੱਚ ਰੱਖਿਆ ਹੋਇਆ ਸੀ। ਉਹਦੇ ਬਾਅਦ ਵਿੱਚ ਜਦੋਂ ਅ, ਸੰਗਤਾਂ ਨੇ ਸੋਚਿਆ ਕਿ ਗੁਰਦੁਆਰਾ ਇੱਥੇ ਬਣਨਾ ਚਾਹੀਦਾ, ਥੋੜ੍ਹੇ ਬਹੁਤ ਸਿੰਘ ਸੀਗੇ ਤੇ ਉਹਨਾਂ ਨੇ ਫਿਰ ਇਹ ਸੋਚਿਆ ਬਾਈ ਗੁਰੂ ਨਾਨਕ ਦੇਵ ਜੀ ਇੱਥੋਂ ਲੰਘੇ ਆ, ਤੇ ਉਹਨਾਂ ਨੇ ਇੱਥੇ ਜੋ ਹੈ ਗੁਰੂ ਨਾਨਕ ਵਾੜੀ ਕਰਕੇ ਉਸ ਕਰਕੇ ਨਾਂ ਰੱਖ ਕੇ ਇਹ ਗੁਰਦੁਆਰਾ ਸਾਹਿਬ ਬਣਾਇਆ ਹੈ। ਠੀਕ ਹੈ ਜੀ। ਤੇ ਇੱਥੇ ਧੀਰੇ ਧੀਰੇ ਕਰਕੇ ਹੁਣ ਚਲੋ ਪਹਿਲੇ ਜਿਹੜੇ ਸੀਗੇ ਉਹਨਾਂ ਨੇ ਕਰਕੇ ਬਿਲਡਿੰਗ ਇਹ ਤਿਆਰ ਕੀਤੀ, ਤਿਆਰ ਕਰਕੇ ਹੁਣ ਧੀਰੇ ਧੀਰੇ ਕਰਕੇ ਜਿੱਦਾਂ ਵੀ ਵੱਧਦੇ ਆ ਗਏ, ਵਧਾ ਰਹੇ ਆ। ਲੰਗਰ ਦੀ ਵਿਵਸਥਾ ਇਹ ਆ, ਸੰਡੇ ਨੂੰ ਹਰ ਸੰਡੇ ਨੂੰ ਲੰਗਰ ਹੁੰਦਾ ਵਾ, ਜੋ ਵੀ ਗੁਰਪੁਰਬ ਆ ਉਹ ਸਾਰੇ ਮਨਾਏ ਜਾਂਦੇ ਆ। ਤੇ ਬਾਕੀ ਜਿਹੜਾ ਆ ਕੋਈ ਯਾਤਰੂ ਆਉਂਦਾ ਹੈ ਲੰਗਰ ਛਕਣ ਵਾਸਤੇ ਜਾਂ ਟਾਈਮ ਤੇ ਆਪਣਾ ਅੱਗੇ ਪਿੱਛੇ ਵੀ ਛਕਾ ਦਿੰਦੇ ਆ, ਜਾਂ ਟਾਈਮ ਤੇ ਆ ਗਏ ਤਾਂ ਵੀ ਛਕਾ ਦਿੰਦੇ ਆ। ਤੇ ਵੈਸੇ ਵੀ ਕੋਈ ਆਏ ਤਾਂ ਉਹਦੇ ਵਾਸਤੇ ਵੀ ਦਰਬਾਰ ਖੁੱਲ੍ਹਾ, ਕੋਈ ਦਿੱਕਤ ਨਹੀਂ ਹੈ। ਤੇ ਪਰਿਵਾਰ ਵਾਲਾ ਕੋਈ ਰਾਤ ਰਾਤ ਨੂੰ ਆ ਜਾਂਦਾ ਹੈ ਤਾਂ ਵੀ ਖੋਲ੍ਹ ਲੈਂਦੇ। ਵੈਸੇ ਟਾਈਮ ਜਿਹੜਾ ਨੌ ਵਜੇ ਦਾ ਹੈ। ਤੇ ਸਵੇਰੇ ਆਪਣਾ ਦਰਬਾਰ ਸਾਹਿਬ ਸਾਢੇ ਚਾਰ ਵਜੇ ਜਿੱਦਾਂ ਖੁੱਲ੍ਹਦਾ, ਉਹਦੇ ਬਾਅਦ ਵਿੱਚ ਚਾਹ ਪਾਣੀ ਚੱਲਦਾ ਰਹਿੰਦਾ ਹੈ। ਤੇ ਨਾਸ਼ਤੇ ਦਾ ਟਾਈਮ ਜਿਹੜਾ ਹੈ ਅੱਠ ਤੋਂ ਸਾਢੇ ਅੱਠ ਵਜੇ ਤੱਕ ਚਾਹ ਪਾਣੀ ਨਾਸ਼ਤਾ। ਉਹਦੇ ਬਾਅਦ ਵਿੱਚ ਆਪਣਾ ਦੁਪਹਿਰ ਨੂੰ ਜਿੱਦਾਂ ਬਾਰਾਂ ਵਜੇ ਅਸੀਂ ਆਪਣੇ ਵਾਸਤੇ ਲੰਗਰ ਛਕਾਉਂਦੇ ਹਾਂ, ਬਣਾਉਂਦੇ ਹਾਂ, ਤੇ ਕੋਈ ਆ ਗਿਆ ਜਾਂ ਤਾਂ ਉਹਨਾਂ ਨੂੰ ਵੀ ਛਕਾ ਦਿੰਦੇ ਹਾਂ। ਬਾਕੀ ਜੋ ਹੈ ਕਮਰੇ ਦੀ ਸੁਵਿਧਾ ਹੈ, ਆਪਣੇ ਕੋਲ ਦੋ ਤਿੰਨ ਕਮਰੇ ਹੈਗੇ ਖਾਲੀ ਹੈ, ਯਾਤਰੂਆਂ ਨੂੰ ਦੇ ਦੇਣਾ ਹੈ। ਜੇ ਕੋਈ ਜ਼ਿਆਦਾ ਹੈ ਮਜਬੂਰ ਆਉਂਦਾ ਹੈ ਤੇ ਚਲੋ ਲੰਗਰ ਵਿੱਚ ਆਏ, ਲੰਗਰ ਹਾਲ ਵਿੱਚ ਸੋ ਜਾਓ ਆਰਾਮ ਨਾਲ, ਕੋਈ ਦਿੱਕਤ ਨਹੀਂ।